ਅੱਜ ਕਿਸਾਨਾਂ ਦਾ ਜਿਹੜਾ ਮਸਲਾ ਹੈ, ਉਹ ਤਾਂ ਇੱਕ ਪੈਡੀ ਸੀਜ਼ਨ ਸ਼ੁਰੂ ਹੋਣ ਵਾਲਾ ਹੈ। ਅਸੀਂ ਬਿਜਲੀ ਦੇ ਉੱਤੇ, ਖਾਦਾਂ ਦੇ ਉੱਤੇ, ਕੀੜੇਮਾਰ ਦਵਾਈਆਂ ਦੇ ਆਪਣੇ ਇਹ ਸਾਰੀ ਪੰਜਾਬ ਤੋਂ ਰਿਪੋਰਟ ਲਈ ਇਹ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਨੇ ਤੇ ਬਿਜਲੀ ਬਾਰੇ ਅਸੀਂ ਸਾਰੇ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਉਹ ਇਕੱਠੀਆਂ ਕਰ ਲਈਆਂ, ਉਹ ਚੇਅਰਮੈਨ ਸਾਹਿਬ ਤੱਕ ਪਹੁੰਚਾਵਾਂਗੇ। ਤੇ ਵਿਸ਼ੇਸ਼ ਕਰਕੇ ਮੈਂ ਇਹਨਾਂ ਨੂੰ ਰਿਪੋਰਟ ਕਰਨ ਆਇਆ ਵੀ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਚਾਰ ਮਹੀਨਿਆਂ ਤੋਂ ਬਾਅਦ ਚੱਲਿਆ ਹੈ ਅੰਦੋਲਨ, ਉਹ ਬਹੁਤ ਸਮਝਦਾਰੀ ਦਾ ਅੰਦੋਲਨ, ਸਮੇਂ ਸਿਰ ਅੰਦੋਲਨ ਸੀ, ਪਰ ਉਹਨਾਂ ਉਸ ਅੰਦੋਲਨ ਨੇ ਸਾਰੇ bjp ਦਾ ਮਾਹੌਲ ਕਿਰਕਰਾ ਕਰਤਾ। ਜੇ ਅੰਦੋਲਨ ਨਾ ਹੁੰਦਾ ਤੇ ਮੋਦੀ ਨੂੰ ਆ ਜਿਹੜੀਆਂ ਵਜ਼ੀਰੀਆਂ ਦੇ ਗੱਫੇ ਦੂਜੀਆਂ ਪਾਰਟੀਆਂ ਤੋਂ ਸੱਦ ਸੱਦ ਕੇ ਦੇਣੇ ਪੈਂਦੇ ਨੇ, ਨਹੀਂ ਸੀ ਦੇਣੇ ਪੈਂਦੇ। ਸੋ ਉਸ ਅੰਦੋਲਨ ਦੇ ਬਹੁਤ ਵੱਡੇ ਦੂਰ ਅੰਦੇਸ਼ੀ ਪ੍ਰਗਟਾ ਕੇ ਆਏ ਤੇ ਉਸ ਅੰਦੋਲਨ ਬਹੁਤ ਦ੍ਰਿੜਤਾ ਤੇ ਵਿਸ਼ਵਾਸ ਨਾਲ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਦੀ ਅਗਵਾਈ ਵਿੱਚ ਚੱਲ ਰਿਹਾ ਹੈ। ਲੰਗਰਾਂ ਦੀ ਕੋਈ ਕਮੀ ਨਹੀਂ, ਠੰਡੇ ਪਾਣੀਆਂ ਦੀ ਕੋਈ ਕਮੀ ਨਹੀਂ ਤੇ ਉੱਥੇ ਜਿਹੜੇ ਅੰਦੋਲਨਕਾਰੀ ਬੀਬੀਆਂ, ਬੱਚੇ ਬੜੀ ਚੜ੍ਹਦੀ ਕਲਾ 'ਚ ਨੇ। ਇਹ ਮੈਂ ਅਪੀਲ ਅੱਜ ਪਿੰਡਾਂ ਦੇ ਲੋਕਾਂ ਨੂੰ ਕਰਾਂਗੇ ਵੀ ਉਸ ਅੰਦੋਲਨ ਨੂੰ ਹੁਣ ਫਿਰ ਭਖਾਓ, ਫਿਰ ਭੀੜ ਇਕੱਠੀ ਕਰੋ। ਤੇ ਜਿਹੜਾ ਦੇਸ਼ ਦੇ ਵਿੱਚ ਪਾਰਲੀਮੈਂਟ ਚੋਣਾਂ ਹੋਈਆਂ ਨੇ, ਉਹਦੀ ਮੈਂ ਰਿਪੋਰਟ ਅੱਜ ਕੀਤੀ ਹੈ ਬਹੁਤ ਗੰਭੀਰਤਾ ਨਾਲ। ਦੇਸ਼ ਕਿਹੜੇ ਪਾਸੇ ਮੋਦੀ ਸਾਹਿਬ ਲੈ ਕੇ ਜਾਣਾ ਚਾਹੁੰਦਾ ਸੀ, ਉਹ ਇਹ ਕਿਸਾਨ ਅੰਦੋਲਨ ਨੇ ਉਹਦਾ ਸੁਭਾਅ ਜਾਂ ਉਹਦਾ ਦਿਮਾਗ ਕਾਫੀ ਟਿਕਾਣੇ ਕਰ ਦਿੱਤਾ। ਬਹੁਤ ਸਾਰਾ ਮੀਡੀਆ ਦੇ ਵਿੱਚ ਰਿਪੋਰਟਾਂ ਆ ਰਹੀਆਂ ਨੇ, ਲਿਖਾਰੀ ਲਿਖ ਰਹੇ ਨੇ ਵੀ ਹੁਣ ਐਡਾ ਸੌਖਾ ਨਹੀਂ ਕੰਮ ਜਿਹੜਾ ਪਹਿਲੋਂ ਦਸ ਸਾਲ ਇਹਨੇ ਆਨੰਦ ਮਾਣੇ, ਆਪ ਹੁਦਰੇ ਫੈਸਲੇ ਕਰਦਾ ਰਿਹਾ। ਹੁਣ ਜਨਤਾ ਦੀ ਜਿਹੜੀ ਤਾਕਤ ਹੈ, ਉਹ ਵੱਧ ਰਹੀ ਹੈ। ਆਪੋਜੀਸ਼ਨ ਦੇਸ਼ ਦੇ ਵਿੱਚ ਤਗੜੀ ਹੋ ਗਈ, ਪਹਿਲਾਂ ਆਪੋਜੀਸ਼ਨ ਹੀ ਹੈ ਨਹੀਂ ਸੀ, ਹੁਣ ਆਪੋਜੀਸ਼ਨ ਬਹੁਤ ਨੇੜੇ ਪਹੁੰਚ ਗਈ ਕਿਸਾਨ ਅੰਦੋਲਨ ਕਰਕੇ। ਤੇ ਆਪੋਜੀਸ਼ਨ ਜਦੋਂ ਤਗੜੀ ਹੋਵੇ, ਫਿਰ ਸਰਕਾਰ ਆਪ ਹੁਦਰੀ ਨਹੀਂ ਕਰ ਸਕਦੀ। ਮੋਦੀ ਸਾਹਿਬ ਨੇ ਹਲਫ ਲੈ ਲਿਆ, ਵਜ਼ੀਰੀਆਂ ਵੀ ਵੰਡਤੀਆਂ, ਆਪੋਜੀਸ਼ਨ ਤਗੜੀ ਹੈ, ਕਿਸਾਨ ਅੰਦੋਲਨ ਤਗੜਾ ਹੈ। ਕੱਲ੍ਹ ਮੈਂ ਹਰਿਦੁਆਰ ਬਹੁਤ ਯੂਪੀ ਜਿੱਥੇ ਪੈਰ ਨਹੀਂ ਸੀ ਲੱਗ ਰਹੇ, ਇਸ ਕਿਸਾਨ ਅੰਦੋਲਨ ਨੇ ਉੱਥੇ ਅੱਧੋ ਅੱਧ ਕਰਤਾ। ਚਾਲੀ ਸੀਟਾਂ ਚਾਲੀ ਸੀਟਾਂ ਪਾਰਲੀਮੈਂਟ ਮੈਂਬਰ ਕਿਸਾਨ ਅੰਦੋਲਨ ਕਰਕੇ ਮੋਦੀ ਨੂੰ ਹਰਾਇਆ ਹੈ ਔਰ ਇਸੇ ਤਰ੍ਹਾਂ ਦੂਜੇ ਸੂਬਿਆਂ ਵਿੱਚ ਗਈ ਗੱਲ। ਸੋ ਕਿਸਾਨ ਅੰਦੋਲਨ ਜਿਹੜਾ ਸ਼ਾਂਤਮਈ ਅੰਦੋਲਨ ਹੈ, ਉਹ ਬਹੁਤ ਵੱਡਾ। ਕੱਲ੍ਹ ਤੁਸੀਂ ਵੇਖਿਆ ਬੀਬੀ ਕੁਲਵਿੰਦਰ ਕੌਰ ਦੀ ਜ਼ਰੂਰਤ, ਉਹਦੀ ਅੱਜ ਦੀ ਮੀਟਿੰਗ ਦੀ ਪ੍ਰਸ਼ੰਸਾ ਅਸੀਂ ਕਰਾਂਗੇ। ਉਸ ਸਰਵਿਸ ਦੇ ਵਿੱਚ ਹੁੰਦਿਆਂ ਜਿਹੜਾ ਸਟੈਂਡ ਲਿਆ, ਜਿਹੜੀ ਬਹੁਤ ਲੰਮੇ ਸਮੇਂ ਤੋਂ ਦਿੱਲੀ ਦੇ ਅੰਦੋਲਨ ਨੂੰ ਬਦਨਾਮ ਕਰ ਰਹੇ ਸੀ, ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ, ਹੋਰ ਤਰ੍ਹਾਂ ਤਰ੍ਹਾਂ ਦੇ ਨਾਂ ਲਾ ਕੇ ਸੰਬੋਧਨ ਕਰ ਰਹੀ ਸੀ, ਉਸ ਬੀਬੀ ਨੇ, ਸ਼ੇਰਨੀ ਪੰਜਾਬ ਦੀ ਬੱਚੀ ਨੇ ਐਸਾ ਮੂੰਹ ਤੋੜ ਦਾ ਜਵਾਬ ਦਿੱਤਾ। ਉਹ ਕੱਲ੍ਹ ਅਸੀਂ ਜੋ ਮੀਟਿੰਗ ਕੀਤੀ ਜ਼ਿਲ੍ਹਾ ਪੰਜਾਬ ਦੇ ਅਫਸਰਾਂ ਨਾਲ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਇਸ ਬੀਬੀ ਨੂੰ ਆਂਚ ਨਹੀਂ ਆਉਣ ਦੇਵੇਗੀ ਪੰਜਾਬ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਦੀ ਪੁਲਿਸ। ਉਹ ਮੁਕੱਦਮੇ ਸਾਰੇ ਵਾਪਸ ਹੋਣਗੇ, ਕੋਈ ਮੁਕੱਦਮਾ ਨਹੀਂ, ਉਹਦੀ ਨੌਕਰੀ ਫਿਰ ਅਸੀਂ ਬਹਾਲ ਕਰਾਵਾਂਗੇ। ਤੇ ਉਹਦਾ ਭਰਾ ਕੱਲ੍ਹ ਕੱਲ੍ਹ ਆ ਕੇ ਜਿਹੜਾ ਬੋਲਿਆ, ਜਿਹੜਾ ਉਹਦਾ ਭਰਾ ਆ ਕੇ ਬੋਲਿਆ, ਉਹਨੇ ਕਿਹਾ ਸਾਡੀ ਭੈਣ ਜਿਹੜੀ ਜੁਰਤ ਵਿਖਾਈ, ਅਸੀਂ ਉਸ ਜੁਰਤ ਦੇ ਉੱਤੇ ਕਾਇਮ ਆ। ਅਸੀਂ ਕੋਈ ਨੌਕਰੀ ਦੀ ਸਾਨੂੰ ਪਰਵਾਹ ਨਹੀਂ, ਕੋਈ ਤਸ਼ੱਦਦ ਦੀ ਪਰਵਾਹ ਨਹੀਂ, ਕੋਈ ਮੁਕੱਦਮੇ ਦੀ ਪਰਵਾਹ ਨਹੀਂ। ਕਿਸਾਨ ਅੰਦੋਲਨ ਦੀ ਧੀ ਹੈ, ਕਿਸਾਨ ਅੰਦੋਲਨ ਨੇ ਉਹਨੂੰ ਸੰਭਾਲਿਆ ਤੇ ਅਸੀਂ ਕਿਸਾਨ ਅੰਦੋਲਨ, ਕਿਸਾਨ ਆਗੂਆਂ ਤੇ ਬੜੇ ਖੁਸ਼ ਹਾਂ ਤੇ ਅਸੀਂ ਤਗੜੇ ਆ, ਅਸੀਂ ਗੋਡੇ ਨਹੀਂ ਟੇਕਾਂਗੇ ਮੋਦੀ ਦੀ ਸਰਕਾਰ ਅੱਗੇ। ਸੋ ਉਹ ਬਹੁਤ ਵਧੀਆ ਗੱਲਾਂ ਨੇ ਜਦੋਂ ਅੰਦੋਲਨਕਾਰੀ ਦੇ ਵਿੱਚੋਂ ਇਹੋ ਜਿਹੀਆਂ ਬੱਚੀਆਂ ਪੈਦਾ ਹੋ ਜਾਣ, ਉਹਨਾਂ ਪਰਿਵਾਰਾਂ ਵਿੱਚੋਂ ਯੋਧੇ ਪੈਦਾ ਹੋ ਜਾਣ। ਤੇ ਅੱਜ ਪੰਜਾਬ ਦਾ ਜਿਹੜਾ ਮਾਹੌਲ ਬਣਿਆ, ਭਾਵੇਂ ਸਾਰੇ ਸੂਬਿਆਂ ਵਿੱਚ bjp ਨੇ ਪੈਰ ਲਾਏ ਨੇ, ਕਿਤੇ ਵੱਧ ਸੀਟਾਂ, ਕਿਤੇ ਵੱਧ ਘੱਟ ਸੀਟਾਂ, ਪਰ ਪੰਜਾਬ ਦੇ ਲੋਕਾਂ ਨੇ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਨੇ ਦੋ ਹਜ਼ਾਰ ਸਤਾਰਾਂ ਵਿੱਚ ਸੱਦਾ ਦਿੱਤਾ ਸੀ, ਇਹਨੂੰ ਵੋਟਾਂ ਨਾ ਪਾਓ। ਅੱਜ ਸਾਰੇ ਦੇਸ਼ ਦੇ ਕਿਸਾਨਾਂ ਨੇ ਇਹਨੂੰ ਗਲੋਂ ਲਾਹੁਣ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੇ ਵਿੱਚ ਅਸੀਂ ਉਹਨਾਂ ਦਾ ਖਾਤਾ ਨਹੀਂ ਖੋਲ੍ਹਣ ਦਿੱਤਾ। ਅੱਜ ਉਹਨਾਂ ਲੋਕਾਂ ਦਾ ਵੀ ਅਸੀਂ ਧੰਨਵਾਦ ਕੀਤਾ ਮਤੇ ਦੇ ਵਿੱਚ ਵੀ ਤੁਸੀਂ ਲੋਕੋ ਸਾਡੀ ਪੀੜ ਤੇ ਅਸਰ ਕੀਤਾ ਹੈ ਤੇ ਇਹ ਜ਼ਾਲਮ bjp ਦੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਛੋਟੇ ਕਾਰੋਬਾਰੀ ਵਿਰੋਧੀ ਨੀਤੀਆਂ ਨੂੰ ਠੁਕਰਾਇਆ ਹੈ, ਉਹਨਾਂ ਨੂੰ ਸਬਕ ਸਿਖਾਇਆ ਹੈ ਤੇ ਇਹ ਆਉਣ ਵਾਲਾ ਜਿਹੜਾ ਭਵਿੱਖ ਹੈ, ਜਨਤਾ ਦਾ ਭਵਿੱਖ ਹੋਊਗਾ।